ਜਿਹੜੀ ਤਾਲੀਮ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਊੜੇ ਤੋਂ ਦਿੱਤੀ ਆ, ਅਸੀਂ ਆਪਣੇ ਬੱਚਿਆਂ ਨੂੰ ਜੂੜੇ ਦੇ ਨਾਲ ਨਾਲ ਊੜੇ ਦੇ ਨਾਲ ਜ਼ਰੂਰ ਜੋੜੀਏ। ਸੀਰਤ ਦੇ ਵਿੱਚ ਜਦੋਂ ਗੁਰੂ ਨੇ ਪਹਿਲਾ ਉਪਦੇਸ਼ ਦਿੱਤਾ ਤੇ ਉਹਦੇ ਵਿੱਚ ਊੜਾ ਵੀ ਆਇਆ ਹੈ। ਸਾਡੇ ਅਦਾਰਿਆਂ ਦੇ ਵਿੱਚ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਇਹ ਪੰਜਾਬੀ ਆ, ਇਹ ਜ਼ਰੂਰ ਹੋਵੇ। ਪੱਟੀ ਲਿਖੀ ਦੀ ਜਦੋਂ ਗੱਲ ਆਊਗੀ ਤੇ ਪਹਿਲਾ ਅੱਖਰ ਆਉਂਦਾ ਊੜਾ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਅੱਜ ਜਿੱਥੇ ਆਪਾਂ ਗੱਲ ਕਰਦੇ ਹਾਂ, ਪਛਾਣ ਦੀ ਗੱਲ ਕਰਦੇ ਹਾਂ ਬਾਹਰੀ, ਉੱਥੇ ਅੰਦਰੂਨੀ ਤੌਰ ਤੇ ਜਿਹੜੀ ਸਾਡੀ ਸੂਰਤ ਤੇ ਨਾਲ ਸੀਰਤ ਆ ਸੀਰਤ ਦੇ ਵਿੱਚ ਜਦੋਂ ਗੁਰੂ ਨੇ ਪਹਿਲਾ ਉਪਦੇਸ਼ ਦਿੱਤਾ ਤੇ ਉਹਦੇ ਵਿੱਚ ਊੜਾ ਵੀ ਆਇਆ ਹੈ।
ਜੀ,
ਇਹ ਸਾਡੇ ਲਈ ਇੱਕ ਬਹੁਤ ਸਿੱਖਿਆਦਾਇਕ ਗੱਲ ਆ ਕਿ ਸਾਡੇ ਬੱਚੇ ਜਦੋਂ ਤਾਲੀਮ ਲੈਣ ਜਾਂਦੇ ਆ ਸਕੂਲਾਂ ਦੇ ਵਿੱਚ, ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿੰਦੇ ਆ, ਹਰ ਮਾਂ-ਬਾਪ ਨੂੰ, ਇੱਕ ਸਿੱਖ ਮਾਂ-ਬਾਪ ਨੂੰ ਇਹ ਚਾਹੀਦਾ ਵਾ ਕਿ ਜਿਹੜੀ ਤਾਲੀਮ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਊੜੇ ਤੋਂ ਦਿੱਤੀ ਆ, ਅਸੀਂ ਆਪਣੇ ਬੱਚਿਆਂ ਨੂੰ ਜੂੜੇ ਦੇ ਨਾਲ ਨਾਲ ਊੜੇ ਦੇ ਨਾਲ ਜ਼ਰੂਰ ਜੋੜੀਏ। ਇਹ ਉਪਦੇਸ਼ ਸਾਨੂੰ ਉੱਥੇ ਪੱਟੀ ਲਿਖੀ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ, ਉੱਥੋਂ ਜਾ ਕੇ ਮਿਲਦਾ ਵਾ। ਉਹ ਉਪਦੇਸ਼ ਅਸੀਂ ਆਪਣੇ ਘਰ ਘਰ ਦੇ ਵਿੱਚ ਰੱਖਣਾ, ਸਕੂਲਾਂ ਦੇ ਵਿੱਚ ਰੱਖਣਾ, ਖਾਸ ਕਰਕੇ ਜਿਹੜੇ ਸਾਡੇ ਬੰਦੇ ਸਕੂਲ ਚਲਾਉਂਦੇ ਆ, ਸਿੱਖਿਆ ਦੇ ਅਦਾਰੇ ਚਲਾਉਂਦੇ ਆ।
ਜੀ,
ਅਸੀਂ ਸਾਰੇ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਜਦੋਂ ਸਿੱਖ ਆਖਦੇ ਆ ਤੇ ਨਾਲ ਦੀ ਨਾਲ ਫਿਰ ਗੁਰੂ ਦੀ ਸਿੱਖਿਆ ਵੀ ਲੈਣੀ ਚਾਹੀਦੀ ਵੀ ਸਾਡੇ ਅਦਾਰਿਆਂ ਦੇ ਵਿੱਚ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਇਹ ਪੰਜਾਬੀ ਆ, ਇਹ ਜ਼ਰੂਰ ਹੋਵੇ। ਪੰਜਾਬੀ ਦੇ ਨਾਲ ਦੇ ਨਾਲ ਹੀ ਅਸੀਂ ਫਿਰ ਪਾਤਸ਼ਾਹ ਦੀ ਸਿੱਖਿਆ ਦੇ ਨਾਲ ਫਿਰ ਸੌਖੇ ਢੰਗ ਤਰੀਕੇ ਨਾਲ ਜੁੜ ਸਕਦੇ ਹਾਂ।